Hadi abi hadi abi Ben ben

ਹਿਊਮਿਡਿਟੀ ਵੀ ਵਧੀ ਹੋਈ ਹੈਗੀ ਫਿਰ ਵੀ ਤੁਸੀਂ ਆਏ ਹੋ ਸਾਡੀ ਗੱਲਾਂ ਬਾਤਾਂ ਸੁਣਨ ਦੇ ਲਈ ਉਹਦੇ ਲਈ ਧੰਨਵਾਦ ਆ ਤੁਹਾਡੇ ਕਾਉਂਸਲਰ ਮੈਡਮ ਦਾ ਮੈਨੂੰ ਹੁਣੇ ਹੀ ਬੈਠੇ ਬੈਠੇ ਪਤਾ ਲੱਗਾ ਕਿ ਆ 10 ਸਾਲਾਂ ਤੋਂ ਉਹ ਇੱਥੇ ਦੇ ਕਾਉਂਸਲਰ ਨੇ ਤੇ ਮੈਡਮ ਬੜਾ ਵਧੀਆ ਕੰਮ ਕਰ ਰਹੇ ਆ ਤੇ ਉਸ ਚੀਜ਼ ਦੇ